ਜੱਸੀ ਜੀ, ਮੈਂ ਜੱਸੀ ਬੋਲ ਰਹੇ ਹੋ?
ਨਹੀਂ, ਤੁਸੀਂ ਕਿਹਨਾਂ ਗੱਲ ਕਰਨੀ ਹੈ?
ਤੁਸੀਂ ਕੌਣ ਬੋਲਦੇ ਹੋ?
ਤੁਸੀਂ ਦੱਸੋ ਕੀ ਲੈਣਾ, ਤੁਸੀਂ ਦੱਸੋ ਕਿਹਨਾਂ ਗੱਲ ਕਰਨੀ ਹੈ?
ਤੁਸੀਂ ਉਹਦੇ ਮੰਮੀ ਬੋਲ ਰਹੇ ਹੋ ਇਹਦਾ ਮਤਲਬ ਹੈ ਨਾ?
ਜੀ ਦੱਸੋ।
ਪਤਾ ਗੱਲ ਕੀ ਹੈ ਜੀ, ਉਹ ਤੁਹਾਡੀ ਕੁੜੀ ਨੇ ਨਾ ਸਾਡੇ ਮੁੰਡੇ ਨੂੰ ਬਹੁਤ ਬੇਵਕੂਫ ਬਣਾ ਰੱਖਿਆ ਜੀ।
ਹਾਂਜੀ, ਕਿਹੜਾ ਮੁੰਡਾ ਤੁਹਾਡਾ?
ਮੇਰਾ ਭਰਾ ਵਾ ਜੀ।
ਨਾਮ ਤਾਂ ਹੋਊ ਕੋਈ ਭਰਾ ਦਾ।
ਤੂੰ ਉਹਦੀ ਮੰਮੀ ਨਹੀਂ ਬੋਲਦੀ, ਤੂੰ ਉਹਦੀ ਭੈਣ ਬੋਲਦੀ ਆ, ਤੂੰ ਵੀ ਬੇਵਕੂਫ ਬਣਾ ਰਹੀ ਹੈ ਮੈਨੂੰ। ਵੱਡੀ ਭੈਣ ਲੱਗਦੀ ਆ।
ਦੱਸੋ ਤੁਸੀਂ ਕਿਹੜੇ ਕਿਹੜਾ ਮੁੰਡਾ, ਕਿਹੜੀ ਜੱਸੀ ਦੱਸੋ?
ਤੁਸੀਂ ਜੱਸੀ ਦੀ ਮੰਮੀ ਮੰਮੀ ਤੁਹਾਡੇ ਘਰ 'ਚ ਕੁੜੀ ਜੱਸੀ ਜੱਸੀ ਹੈਗੀ ਆ ਕੋਈ? ਐਵੇਂ ਬਾਅਦ ਚੋਂ ਗਲਤ ਫਹਿਮੀ ਨਾ।
ਹੈਗੀ ਆ ਮੇਰੀ ਭੈਣ ਆ ਛੋਟੀ। ਚੱਲ ਦੱਸ ਤੇਰਾ ਭਰਾ ਕਿਹੜਾ, ਨਾਮ ਦੱਸ ਉਹਦਾ।
ਹੁਣ ਤਾਂ ਮੰਮੀ ਬੋਲਦੀ ਬਣ ਕੇ ਬੋਲਦੀ ਜੀ, ਫੁੱਦੂ ਨਾ ਬਣਾਈ ਜਾ ਮੈਨੂੰ।
ਫੁੱਦੂ ਤੁਸੀਂ ਸਾਨੂੰ ਬਣਾਉਣੇ ਆ, ਦੱਸੋ ਅਸੀਂ ਗੱਲ ਕੀ। ਚੁੱਪ ਯਾਰ, ਤੂੰ ਦੱਸੋ ਗੱਲ ਕੀ, ਕੀ ਗੱਲ ਆ?
ਯਾਰ ਜੂਰ ਜੇ ਨਾ ਕਹਿ ਮੈਨੂੰ, ਮੈਂ ਤੇਰਾ ਯਾਰ ਜੂਰ ਨਹੀਂ ਹੈਗਾ।
ਮੈਂ ਇਧਰ ਜੱਸੀ ਨਾਲ ਗੱਲ ਕਰ ਰਹੀ ਹਾਂ। ਯਾਰ ਜੂਰ ਤੁਹਾਡੇ ਵਰਗੇ ਲੱਲੂ ਪੰਜੂ ਬਣੀ ਸਾਡੇ ਜੁੱਤੀ ਥੱਲੇ ਕਿੰਨੇ ਕੁ ਤੁਰੇ ਫਿਰਦੇ ਨੇ।
ਤੇਰੇ ਵਰਗੇ ਨੂੰ ਮੈਂ ਨੀਕਰ 'ਚ ਰੱਖਦਾ ਉਹਦੇ।
ਹਾਂ, ਤੇਰੇ ਵਰਗੇ ਨੂੰ ਨਾ ਵੀ ਸੁਣਦਾ ਕੁਛ ਹੋਰ।
ਕੀ ਹੋ ਗਿਆ? ਭੈਣ ਚੋ ਤੇਰੇ ਵਰਗੀ ਨੂੰ ਮੈਂ ਫੜ ਕੇ ਟੱਟੀ ਪੂੰਝ ਕੇ ਛੱਡ ਦਿੰਦਾ। ਬਕਵਾਸ ਕਰਦੀ
ਆਪਦੀ ਬਕ ਆਪਦੀ ਭੈਣ ਨਾਲ ਕਰੀ ਜੋ ਇਹ ਕਰਨਾ, ਸੁਣ ਗਿਆ ਨਾ? ਇਹਦੀ ਮਾਂ ਨਾਲ ਚੋਦਿਆ ਹੋਇਆ ਸਾਲਾ, ਪਿਓ ਦਾ ਲੋੜਾ ਮੇਰੇ ਦਾ।
ਜਿਆਦੇ ਬਕ ਲੌੜਾ ਹੋ ਗਿਆ ਤੇਰੇ ਬੁੜੇ ਦਾ ਲੌੜਾ ਵੱਢ ਕੇ ਨਾ ਤੁਹਾਡੀ ਬੁੜੀ ਦੇ ਕੰਨ 'ਚ ਪਾ ਦੂੰ। ਬਕਵਾਸ ਕਰ।
ਓਏ ਜਿਆਦੇ ਬਕਵਾਸ ਨਹੀਂ ਕਰਨਾ, ਠੀਕ ਆ ਨਾ?
ਠੀਕ ਹੈ ਕਿ ਨਹੀਂ? ਫਿਰ ਪਿਓ ਤੇ ਮਾਂ ਪਿਓ ਤੱਕ
ਜੀ ਵੱਢ ਦੂੰ ਤੇਰੀ ਮੈਂ ਜੱਬਾ। ਫਾਲਤੂ ਬਕਵਾਸ ਕਿਤੇ ਨਾ ਅਸੀਂ ਕਰਦੇ ਤੇ ਨਾ ਖਾਣ ਪੀਣ।
ਜੀ ਪੜ ਕੇ ਬੁੰਡ ਚ ਦੇ ਦੂੰ ਲੌੜੀ ਦਾ ਸਾਲਾ।
ਤੂੰ ਭੈਣ ਗਾਲਾਂ ਗਾਲਾਂ ਜਿਹੀਆਂ ਨਾ ਕੱਢੋ, ਮੈਂ ਤੈਨੂੰ ਵੀਹ ਕਰ ਦੱਸ ਦਿੰਦਾ, ਬਾਹਲਾ ਹੋ ਕੇ ਚੜਦੀ।
ਚੁੱਪ। ਅੱਛਾ ਅੱਛਾ, ਤੂੰ ਸਹੀ ਦੱਸ, ਤੂੰ ਕੌਣ ਬੋਲਦਾ, ਕਿਹਦੇ ਨਾਲ ਗੱਲ ਕਰਨੀ ਆ?
ਨਹੀਂ, ਤੂੰ ਆ ਲੌੜੀ ਦਾ ਲੌੜੀ ਦਾ ਕੀ ਕਰਨਾ ਇਹਦਾ ਮਤਲਬ?
ਫੁੱਦੂ ਬਣਾ ਕੇ ਰੱਖਿਆ ਤੇ ਤੁਹਾਡਾ ਮੁੰਡਾ ਹੈ ਹੀ ਫੁੱਦੂ, ਫੁੱਦੂ ਹੀ ਬਣਨਾ ਲੌੜੀ ਦਾ ਸਾਲਾ।
ਹਾਂ, ਕਿਹੜੀ ਆ ਭੈਣ?
ਕਿਹੜੇ ਮੁੰਡੇ ਨੂੰ ਫੁੱਦੂ ਬਣਾ ਕੇ ਰੱਖਿਆ?
ਨਹੀਂ ਆ ਮੈਨੂੰ ਭੈਣ ਚੋ ਕਿਸੇ ਚੂੜੇ ਦੀ ਔਲਾਦ ਲੱਗਦੀ ਆ ਮੈਨੂੰ, ਜਿਹੜੀ ਆ ਪਿੱਛੇ ਬੋਲਦੀ ਆ। ਹੈਲੋ।
ਉਹ ਤੂੰ ਚੂੜੇ ਦਾ ਵੀ ਹੋਏਗਾ, ਅਸੀਂ ਚਮਾਰਾਂ ਦੇ ਆ।
ਅੱਛਾ, ਚਮਾਰਾਂ ਨੇ ਉਹ ਭੈਣ ਚੋ ਆਖਰ ਦਿਖਾ ਦੀ ਨਾ ਯਾਦ ਕੁੱਤਿਆਂ ਵਾਲੀ ਭੈਣ ਚੋ ਗਿੱਟੜੋ ਸਾਲਿਓ।
ਹਾਂ ਨਾ, ਤੂੰ ਬੜਾ ਜੱਟ ਆ।
ਜੱਟ ਦੇ ਮੂਹਰੇ ਲੌਂਕ ਜਾ ਜਾ।
ਤੇ ਮੇਰਾ ਪਿਓ ਨਾ ਤੇਰੇ ਵਰਗੇ ਟੱਟਿਆਂ ਨਾਲ ਲਮਕਾ ਕੇ ਰੱਖਦਾ, ਨਾਲ ਮੇਰਾ ਭਰਾ।
ਤੇਰੇ ਬੁੜੇ ਨੂੰ ਤਾਂ ਮੈਂ ਜੁੱਤੀ 'ਚ ਪਾ ਕੇ ਭੈਣ ਚੋ ਘੁੰਮੀ।
ਚੂੜੇ ਆ ਤੂੰ ਕੀ ਭੈਣ ਦੇਣੀ ਆ ਆਪਦੀ ਕਿ ਮਾਂ ਦੇਣੀ ਆ? ਚੂੜੀ ਆ ਤੂੰ ਕਿ ਆ ਜਾ ਮੇਰਾ ਭਰਾ ਵੀ ਚੂੜਾ, ਤੇਰੀ ਮਾਂ ਦੀ ਫੁੱਦੀ ਤੇਰੀ ਦੀ।
ਉਹ ਤਾਂ ਗੱਡੀ ਚਾਬੀ ਫੜ ਸੁੱਖੀ ਕੋਲੇ ਆ। ਹਾਂ,
ਨਹੀਂ, ਤੇਰੇ ਬੁੜੇ ਨੂੰ ਤਾਂ ਮੈਂ ਭੈਣ ਚੋ ਆਪਦੀ ਟੱਟੀ ਦਾ ਉੱਤੇ ਬਿਠਾ ਕੇ ਨਾ ਸਾਲੀ ਦੀ ਫੋਟੋ ਖਿੱਚ ਕੇ ਅਖਬਾਰ 'ਚ ਦੇ ਦੂੰ।
ਤੂੰ ਜਾ ਪਿਓ ਦਾ ਲੜਾ, ਹੁਣ ਤਾਂ ਧਮਕੀਆਂ ਦੇਣ ਦੇ ਸਾਹਮਣੇ ਆ ਤਾਂ।
ਸਾਹਮਣੇ ਕੀ ਭੈਣ ਚ ਤੇਰੇ ਬੁੜੇ ਨੂੰ ਦੱਸਦਾ ਕਰਤੂਤਾਂ ਤੁਹਾਡੀਆਂ ਜਿਹੜੀਆਂ ਤੁਸੀਂ ਲੰਡਰ ਪੁਣਾ ਕਰਦੀ ਹੋ।
ਜਾ ਤੂੰ ਲੰਨ ਫੜ ਲਾ ਮੇਰੇ ਪਿਓ ਦਾ, ਸਾਲਾ ਮੇਰਾ ਮੇਰੇ ਪਿਓ ਦਾ।
ਭੈਣ ਚੋ ਦੀ ਲੰਨ ਫੜਾਉਣਾ ਸੀਗਾ ਤਾਂ ਬੰਦਾ ਬਣ ਕੇ ਆਉਣਾ ਸੀਗਾ। ਸਾਲੀ ਹੋਈ ਆ ਤੁਸੀਂ ਭੈਣ ਚੋ ਦੀ ਭੂਸਾ ਦੇ।
ਮੇਰੇ ਪਿਓ ਦਾ ਫੜ ਲੈ, ਮੈਂ ਆਪਦਾ ਨੀ ਕਹਿੰਦੀ, ਮੇਰੇ ਪਿਓ ਦਾ ਫੜ ਲੈ ਤੂੰ।
ਤੇਰੇ ਪਿਓ ਤੋਂ ਤੁਹਾਡੀ ਬੁੜੀ ਤਾਂ ਸੰਭੀ ਨਹੀਂ ਜਾਂਦੀ।
ਤੇ ਤੇਰੀ ਬੁੜੀ ਸਮਝੀ ਨੀ ਤੇਰੇ ਪਿਓ ਦਾ, ਮੇਰਾ ਡੈਡੀ ਚੋਦ ਕੇ ਤਾਂ ਜਾਂਦਾ ਰੋਜ਼।
ਨਹੀਂ, ਆਹੋ, ਤਾਂ ਹੀ ਤਾਂ ਭੈਣ ਚੋ ਤੇਰੇ ਵਰਗੀਆਂ ਨਕੰਮੀਆਂ ਪੈਦਾ ਹੋ ਗਈਆਂ।
ਤੇ ਤੇਰੇ ਤੁਸੀਂ ਵੀ ਤਾਂ ਨਿਕੰਮੇ ਹੀ ਪਤਾ ਕਿਤੇ ਮਾਂ ਨੇ ਪਤਾ ਨੀ ਕਿੱਥੋਂ ਭਈਆਂ ਦੇ ਬੀ ਪਾ ਲਏ।
ਤੂੰ ਭੈਣ ਚੋ ਦੀ ਇੰਨਾ ਗੰਦ ਬਕਦੀ ਆ, ਮੈਨੂੰ ਤਾਂ ਤੂੰ ਭੈਣ ਚੋ ਬਾਹਲੀ ਲੰਡਰ ਲੱਗਦੀ ਆ। ਭੈਣ ਚੋ ਗਾਚੀ ਖਾਨਾ ਤਾਂ ਨੀ ਖੋਲ ਰੱਖਿਆ?
ਤੂੰ ਲੰ ਤੂੰ ਲੰਡਰਾਂ ਨਾਲੋਂ ਘੱਟ ਆ? ਤੂੰ ਇੰਨਾ ਬਕਵਾਸ ਕਰਦਾ ਗੰਦਾ ਗੰਦਾ।
ਤੇਰੀ ਭੈਣ ਦਾ ਘੂਸਾ ਸਾਲੀ ਆ ਮੇਰੇ ਵੀਰ ਚ ਖਾ ਲਾ।
ਤੇਰੀ ਭੈਣ ਦਾ ਭੂਸਾ, ਤੇਰੀ ਤੇਰੀ ਭੈਣ ਦੇ ਕਿਹੜਾ ਥੱਲੇ ਗੁਲਾਬ ਦਾ ਫੁੱਲ ਲੱਗਿਆ, ਤੇਰੀ ਭੈਣ ਦੇ ਵੀ ਭੂਸਾ ਹੀ ਲੱਗਿਆ ਹੋਇਆ। ਸੁਣ ਗਿਆ ਨਾ?
ਭੈਣ ਚੋ। ਹਾਂ, ਰਾਮ ਰਾਮ ਰਾਮ, ਇੰਨੀਆਂ ਲੁੱਚੀਆਂ ਕੁੜੀਆਂ ਮੈਂ ਕਦੇ ਨਹੀਂ ਦੇਖੀਆਂ।
ਜਾਂ ਉਹ ਕਿਹੜਾ ਵੱਢ ਕੇ ਦਾਨ ਕਰਦਾ ਤੇਰੀ ਭੈਣ ਨੇ ਭੂਸਾ ਜਾਂ ਉਹਦੇ।